ਸਤਿ ਸ਼੍ਰੀ ਅਕਾਲ ਜੀ। ਕਹਾਣੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਇੱਕ ਲੜਕੇ ਦੀ ਹੈ ਜੀ, ਤੇ ਪਿੰਡ ਤੇ ਸ਼ਹਿਰ ਆਪਾਂ ਤੁਹਾਡੇ ਨਾਲ ਸਾਂਝਾ ਜਿਹੜਾ ਨਹੀਂ ਕਰ ਰਹੇ, ਤੇ ਰੀਜ਼ਨ ਇਹ ਹੈ ਵੀ ਉਹਨਾਂ ਦੀ ਪ੍ਰਾਈਵੇਸੀ ਨੂੰ ਮੁੱਖ ਰੱਖਦੇ ਹੋਏ। ਕਹਾਣੀ ਦੇ ਵਿੱਚ ਜੀ ਨਰਿੰਦਰ ਦੇ ਤਿੰਨ ਭੈਣਾਂ ਹੁੰਦੀਆਂ ਨੇ ਤੇ ਤਿੰਨਾਂ ਦੇ ਵਿਆਹ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਮਾਪੇ ਕਹਿੰਦੇ ਵੀ ਨਰਿੰਦਰ, ਹੁਣ ਤੂੰ ਵੀ ਵਿਆਹ ਕਰਵਾ ਲਾ। ਨਰਿੰਦਰ ਦਾ ਨਾਲ ਦੇ ਹੀ ਪਿੰਡ ਦੀ ਲੜਕੀ ਦੇ ਨਾਲ ਵਿਆਹ ਕੀਤਾ ਜਾਂਦਾ, ਸੁਮਨ ਦੇ ਨਾਲ। ਸੁਮਨ ਦੀ ਜ਼ਿਆਦਾ ਨਰਿੰਦਰ ਨਾਲ ਨਹੀਂ ਬਣਦੀ ਤੇ ਨਰਿੰਦਰ ਦੀ ਵੀ ਨਹੀਂ ਬਣਦੀ, ਤੇ ਅਜਿਹਾ ਦੇਖਿਆ ਜਾਂਦਾ ਵੀ ਕਾ ਜ਼ਿਆਦਾਤਰ ਜਦੋਂ ਆਪਣੀ ਲਾਈਫ ਦੇ ਵਿੱਚ ਜਿਹੜੇ ਰਿਸ਼ਤੇ ਆ ਹਨਾ, ਉਹ ਜ਼ਹਿਰ ਬਣ ਜਾਣ ਤਾਂ ਆਪਾਂ ਨੂੰ ਉਹ ਰਿਸ਼ਤਿਆਂ ਤੋਂ ਪਰੇ ਨਿਕਲ ਜਾਣਾ ਚਾਹੀਦਾ। ਪਰ ਸੁਮਨ ਤੇ ਨਰਿੰਦਰ ਦੋਨੇ ਹੀ ਇੱਕ ਦੂਜੇ ਨੂੰ ਤਲਾਕ ਆ ਜਿਹੜਾ ਨਹੀਂ ਦੇ ਰਹੇ ਸੀ, ਤੇ ਸੁਮਨ ਜ਼ਿਆਦਾਤਰ ਪੇਕੀ ਹੀ ਰਹਿੰਦੀ ਸੀਗੀ। ਫਿਰ ਉਹਦੇ ਸਹੁਰੇ ਜਿਹੜੇ ਮਨਾ ਕੇ ਲੈ ਜਾਂਦੇ ਸੀ, ਉਹ ਫਿਰ ਰੁੱਸ ਕੇ ਆ ਜਾਂਦੀ ਸੀ, ਤੇ ਨਾ ਹੀ ਨਰਿੰਦਰ ਉਸ ਨੂੰ ਤਲਾਕ ਦੇਣਾ ਚਾਹੁੰਦਾ ਸੀ ਤੇ ਨਾ ਹੀ ਉਹਨੂੰ ਲਿਜਾਣਾ ਚਾਹੁੰਦਾ ਸੀ। ਇਸੇ ਤਰ੍ਹਾਂ ਹੀ ਹਾਲ ਜਿਹੜਾ ਸੁਮਨ ਦਾ ਵੀ ਸੀਗਾ। ਇੰਨੇ ਦਿਨ ਚੱਲਦੇ ਆ ਜੀ, ਤੇ ਸੁਮਨ ਦੇ ਚਾਚੇ ਦੇ ਮੁੰਡੇ ਦਾ ਵਿਆਹ ਹੁੰਦਾ, ਯਾਨੀ ਕਿ ਨਰਿੰਦਰ ਦੇ ਸਾਲੇ ਦਾ। ਬਾਕੀ ਪਰਿਵਾਰ ਨਾਲ ਬੋਲਚਾਲ ਵਧੀਆ ਹੁੰਦੀ ਹੈ ਜੀ ਨਰਿੰਦਰ ਦੀ, ਬਸ ਉਹਨਾਂ ਦੀ ਆਪਸੀ ਨਹੀਂ ਬਣਦੀ ਹੁੰਦੀ ਦੋਨਾਂ ਜਣਿਆਂ ਦੀ। ਤੇ ਸੁਮਨ ਦਾ ਚਾਚਾ ਜੀ ਨਰਿੰਦਰ ਨੂੰ ਕਾਰਡ ਦੇ ਆਉਂਦਾ ਵਿਆਹ ਦਾ, ਤੇ ਉਹਦੇ ਪਰਿਵਾਰ ਤੇ ਉਹਦੇ ਚਾਚੇ ਤਾਇਆਂ ਨਾਲ ਵੀ ਵਧੀਆ ਬਣਦੀ ਹੁੰਦੀ ਹੈ ਜੀ ਸੁਮਨ ਦੇ ਚਾਚੇ ਤਾਇਆਂ ਦੀ ਨਰਿੰਦਰ ਦੇ ਚਾਚੇ ਤਾਇਆਂ ਨਾਲ। ਉਹਦਾ ਚਾਚਾ ਜਦੋਂ ਵਿਆਹ ਤੇ ਆਉਂਦਾ ਤੇ ਨਰਿੰਦਰ ਕਹਿੰਦਾ, ਚਲੋ ਮੈਂ ਵੀ ਚੱਲਦਾ। ਨਰਿੰਦਰ ਦੇ ਸਾਲਿਆਂ ਨੂੰ ਵੀ ਐਂ ਹੁੰਦਾ ਸੀ ਵੀ ਕੀ ਹੈ ਵੀ ਪ੍ਰਾਹੁਣਾ ਆਊਗਾ ਨਾ, ਹੋ ਸਕਦਾ ਇਹਨਾਂ ਦਾ ਮਨ ਮੁਟਾਵ ਵੀ ਨਿਬੜ ਜੇ ਤੇ ਸੁਮਨ ਨੂੰ ਲੈ ਜੇ। ਪਰ ਇਦਾਂ ਦਾ ਕੁਝ ਵੀ ਨਹੀਂ ਹੁੰਦਾ ਜੀ। ਤੇ ਜਦੋਂ ਵਿਆਹ ਖਤਮ ਹੋ ਜਾਂਦਾ, ਉਹ ਕਹਿੰਦੇ ਵੀ ਜੀਜਾ ਜੀ ਤੁਸੀਂ ਰਹੋ ਹਨਾ। ਉਹਨਾਂ ਨੂੰ ਹੁੰਦਾ ਵੀ ਕੋਈ ਨਾ ਕੋਈ ਇਹਨਾਂ ਦੀ ਗੱਲਬਾਤ ਆਪਾਂ ਕਰਵਾਵਾਂਗੇ, ਇਹਨਾਂ ਦੀ ਲੜਾਈ ਨਿਬੇੜਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰ ਨੂੰ। ਇਹਦੇ ਦੌਰਾਨ ਜੀ ਸੁਮਨ ਤੇ ਉਹ ਨਰਿੰਦਰ ਦਾ ਝਗੜਾ ਹੋ ਜਾਂਦਾ ਤੇ ਨਰਿੰਦਰ ਗੁੱਸੇ 'ਚ ਘਰ ਛੱਡ ਕੇ ਚਲਾ ਜਾਂਦਾ। ਜਦੋਂ ਇਹ ਗੱਲ ਉਹਦੇ ਸਾਲਿਆਂ ਨੂੰ ਪਤਾ ਲੱਗਦੀ ਤਾਂ ਸੁਮਨ ਉਹਨੂੰ ਕਹਿੰਦੀ ਵੀ ਉਹ ਤਾਂ ਮੇਰੇ ਨਾਲ ਲੜ ਪਿਆ ਸੀ, ਲੜ ਕੇ ਘਰ ਛੱਡ ਕੇ ਚਲਾ ਗਿਆ। ਉਹ ਉਹਨੂੰ ਗੁੱਸੇ ਹੁੰਦੇ ਵੀ ਅਗਲਾ ਕੀ ਆਖੂਗਾ ਵੀ ਪ੍ਰਾਹੁਣਾ ਆਇਆ ਸੀ ਤੇ ਲੜ ਕੇ ਤੁਸੀਂ ਭੇਜਤਾ, ਤੇ ਹੁਣ ਉਹਨੂੰ ਕਿੱਥੇ ਲੱਭਗੇ। ਉਹਦਾ ਫੋਨ ਹੈ ਜਿਹੜਾ ਸਵਿਚ ਆਫ ਹੋਣਾ ਸ਼ੁਰੂ ਹੋ ਜਾਂਦਾ। ਰਾਤ ਕੱਟਦੇ ਜੀ, ਸੁਬਾਹ ਉਹ ਉਹਦੇ ਪਿੰਡ ਫੋਨ ਕਰਦੇ ਵੀ ਜੀਜਾ ਜੀ ਪਹੁੰਚ ਗਏ, ਤੇ ਉਹ ਭਾਈ ਨਹੀਂ ਪਹੁੰਚਦਾ, ਤੇ ਉਹਦੇ ਮਾਪਿਆਂ ਨੂੰ ਵੀ ਫਿਕਰ ਹੋ ਜਾਂਦੀ, ਉਹ ਵੀ ਉੱਥੇ ਆ ਜਾਂਦੇ ਆ। ਫੋਨ ਨਰਿੰਦਰ ਦਾ ਬੰਦ ਹੋ ਰਿਹਾ ਸੀ, ਉਹ ਪੁਲਿਸ ਸਟੇਸ਼ਨ ਜਾਂਦੇ ਆ ਜੀ, ਰਪਟ ਲਿਖਾਉਂਦੇ ਆ। ਤੇ ਜਦੋਂ ਪੁਲਿਸ ਵੱਲੋਂ ਫੋਨ ਟਰੇਸ ਕੀਤਾ ਜਾਂਦਾ ਤਾਂ ਉਹਨਾਂ ਦੇ ਪਿੰਡ ਦੀ ਲੋਕੇਸ਼ਨ ਹੀ ਹੈ ਜਿਹੜੀ ਆ ਰਹੀ ਹੁੰਦੀ ਹੈ, ਤੇ ਇੰਨੇ ਜੀ ਸਕੂਲ ਲੱਗ ਜਾਂਦਾ, ਸਕੂਲ ਦੇ ਵਿੱਚ ਨਰਿੰਦਰ ਦੀ ਲਾਸ਼ ਪਈ ਹੁੰਦੀ ਹੈ। ਸਕੂਲ ਦੇ ਬੱਚਿਆਂ ਵੱਲੋਂ ਤੇ ਅਧਿਆਪਕਾਂ ਵੱਲੋਂ ਹੀ ਪੁਲਿਸ ਨੂੰ ਵੀ ਬੁਲਾਇਆ ਜਾਂਦਾ ਤੇ ਸ਼ਨਾਖਤ ਹੋ ਜਾਂਦੀ ਹੈ ਵੀ ਇਹ ਫਲਾਨਿਆਂ ਦੇ ਵੀ ਪ੍ਰਾਹੁਣੇ ਦੀ ਲਾਸ਼ ਹੈ। ਚਲੋ ਜੀ, ਪੁੱਛਗਿੱਛ ਘਰਦਿਆਂ ਨੂੰ ਕੀਤੀ ਜਾਂਦੀ ਹੈ, ਪੁਲਿਸ ਨੂੰ ਸ਼ੱਕ ਸੀਗਾ ਤੇ ਪਰ ਉਹ ਸਾਫ਼ ਹੀ ਮੁੱਕਰ ਜਾਂਦੇ ਵੀ ਸਾਨੂੰ ਕੋਈ ਪਤਾ ਨਹੀਂ ਵੀ ਇਹਦਾ ਸੁਮਨ ਨਾਲ ਝਗੜਾ ਹੋਇਆ ਸੀ, ਇਸ ਤਰ੍ਹਾਂ ਕਰਕੇ ਘਰ ਛੱਡ ਕੇ ਚਲਾ ਗਿਆ। ਉਸ ਤੋਂ ਬਾਅਦ ਜੀ ਕਾਲ ਡਿਟੇਲ ਕਢਾਈ ਜਾਂਦੀ ਹੈ ਸਾਰਿਆਂ ਦੀ, ਤੇ ਸੁਮਨ ਦੇ ਇੱਕ ਕਾਲ ਤੇ ਕਾਫੀ ਲੰਬੇ ਸਮੇਂ ਤੱਕ ਗੱਲ ਹੁੰਦੀ ਹੈ। ਉਹਨੂੰ ਉਸ ਨੰਬਰ ਦੀ ਡਿਟੇਲ ਕਢਾਈ ਜਾਂਦੀ, ਉਸੇ ਪਿੰਡ ਦੇ ਹੀ ਮੁੰਡੇ ਦਾ ਉਹ ਨੰਬਰ ਹੁੰਦਾ ਜੀ, ਹਰਿੰਦਰ ਨਾਮ ਹੁੰਦਾ ਮੁੰਡੇ ਦਾ।
ਉਸ ਤੋਂ ਬਾਅਦ ਜੀ ਜਦੋਂ ਨਰਿੰਦਰ ਦੇ ਫੋਨ ਦੀ ਕਾਲ ਡਿਟੇਲ ਕਰਾਈ ਜਾਂਦੀ ਹੈ, ਅੱਧਾ ਘੰਟਾ ਪਹਿਲਾਂ ਉਸੇ ਹਰਿੰਦਰ ਦੇ ਨੰਬਰ ਤੋਂ ਉਹਨੂੰ ਕਾਲ ਆਈ ਵੀ ਹੁੰਦੀ ਹੈ। ਦੋਨਾਂ ਨੂੰ ਪੁਲਿਸ ਟਰੇਸ ਕਰਦੀ ਹੈ, ਨੰਬਰ ਸਵਿਚ ਆਫ ਆ ਰਿਹਾ ਹੁੰਦਾ ਜੀ ਤੇ ਐਡਰੈਸ ਦੋਨਾਂ ਦੇ ਮਤਲਬ ਸੇਮ ਹੋ ਜਾਂਦੇ। ਉਸੇ ਮੁੰਡੇ ਦੀ ਕਾਲ ਰਿਕਾਰਡਿੰਗ ਸੁਮਨ ਦੇ ਨਾਲ ਗੱਲਬਾਤ ਹੁੰਦੀ ਸੀ, ਲੰਬੇ ਸਮੇਂ ਤੋਂ ਲੰਬਾ ਟਾਈਮ ਚੱਲ ਰਹੀ ਸੀਗੀ ਤੇ ਉਸੇ ਮੁੰਡੇ ਦਾ ਫੋਨ ਹੈ ਜਿਹੜਾ ਅੱਧਾ ਘੰਟਾ ਪਹਿਲਾਂ ਨਰਿੰਦਰ ਨੂੰ ਸਭ ਤੋਂ ਘਰੋਂ ਬਾਹਰ ਜਾਣ ਤੋਂ ਉਸ ਕਾਲ ਆਉਂਦੀ ਹੈ। ਜਦੋਂ ਮੈਚ ਹੋ ਜਾਂਦੀ ਹੈ, ਉਹ ਲੜਕੇ ਨੂੰ ਚੱਕ ਲਿਆ ਜਾਂਦਾ ਜੀ ਪੁਲਿਸ ਵੱਲੋਂ। ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਉਹ ਦੱਸਦਾ ਵੀ ਸੁਮਨ ਦੇ ਨਾਲ ਮੇਰੇ ਨਜਾਇਜ਼ ਸੰਬੰਧ ਸਨ ਛੇ ਸਾਲਾਂ ਪਹਿਲਾਂ ਦੀ ਮੈਰਿਜ ਤੋਂ। ਅਸੀਂ ਇੱਕ ਪਿੰਡ ਦੇ ਹੋਣ ਕਰਕੇ ਵੀ ਮੈਰਿਜ ਆ ਜਿਹੜੀ ਸਾਡੀ ਨਹੀਂ ਹੁੰਦੀ ਸੀ ਤੇ ਸੁਮਨ ਉਹਦੇ ਨਾਲ ਐਡਜਸਟਮੈਂਟ ਨਹੀਂ ਕਰ ਸਕਦੀ ਸੀ ਕਿਉਂਕਿ ਉਹ ਪਿਆਰ ਮੈਨੂੰ ਕਰਦੀ ਸੀਗੀ, ਤਾਂ ਉਹਨਾਂ ਦੇ ਵਿੱਚ ਝਗੜੇ ਰਹਿੰਦੇ ਸੀਗੇ। ਤੇ ਫਿਰ ਅਸੀਂ ਵੀ ਹੌਲੀ ਹੌਲੀ ਇਸ ਨੂੰ ਰਸਤੇ 'ਚੋਂ ਹਟਾਉਣ ਦੀ ਯੋਜਨਾ ਬਣਾਈ। ਜਦੋਂ ਕਹਿੰਦਾ ਮੈਂ ਹੀ ਸੁਮਨ ਨੂੰ ਕਿਹਾ ਸੀ ਵੀ ਤੂੰ ਇਹਦੇ ਨਾਲ ਲੜ ਪਈ, ਇਹਦੀ ਇੰਨੀ ਬੇਇੱਜ਼ਤੀ ਕਰੀਂ ਵੀ ਇਹ ਘਰ ਛੱਡ ਕੇ ਆ ਜਿਹੜਾ ਚਲਾ ਜਾਵੇ। ਜਦੋਂ ਉਹ ਘਰ ਛੱਡ ਕੇ ਗਿਆ ਤਾਂ ਵੀ ਤੂੰ ਮੈਨੂੰ ਕਾਲ ਕਰਦੀਂ। ਤੇ ਅੱਗੇ ਉਹ ਪਹਿਲਾਂ ਹੀ ਤਾਂਘ ਲਗਾਈ ਬੈਠੇ ਹੁੰਦੇ ਸਕੂਲ ਕੋਲੇ, ਫੋਨ ਉਹ ਕਰਦੇ ਵੀ ਜੀਜਾ ਜੀ ਤੁਹਾਡਾ ਪਿੰਡ ਕਿੱਥੇ, ਜਾਓਗੇ ਅੱਧੀ ਰਾਤ ਨੂੰ, ਤੁਸੀਂ ਸਾਡੇ ਘਰੇ ਆ ਜਾਓ, ਇੱਥੇ ਨਹੀਂ ਰਹਿਣਾ। ਤਾਂ ਉਹਨੂੰ ਲੱਗਦਾ ਵੀ ਇਸ ਦੇ ਕੋਈ ਚਾਚੇ ਤਾਏ ਦਾ ਮੁੰਡਾ ਹੋਊਗਾ ਸੁਮਨ ਦੇ ਜਿਹੜਾ ਮੈਨੂੰ ਫੋਨ ਕਰ ਰਿਹਾ, ਵੀ ਚੱਲ ਮੈਂ ਚਲਾ ਜਾਂਦਾ। ਤੇ ਉਹਨੂੰ ਘੜੀਸ ਕੇ ਸਕੂਲ ਦੇ ਵਿੱਚ ਲੈ ਜਾਂਦੇ ਆ ਜੀ। ਦੋ ਉਹਦੇ ਸਾਥੀ ਜਿਹੜੇ ਹੋਰ ਹੁੰਦੇ ਤੇ ਉਹਨੂੰ ਤੇਜ਼ ਧਾਰ ਹਥਿਆਰਾਂ ਨਾਲ ਮਾਰ ਦਿੰਦੇ ਆ ਨਰਿੰਦਰ ਨੂੰ। ਫਿਰ ਜੀ ਪੁਲਿਸ ਤੇ ਉਸਦੇ ਮਾਪਿਆਂ ਵੱਲੋਂ ਜ਼ੋਰ ਦੇਣ ਤੇ ਸੁਮਨ ਨੂੰ ਵੀ ਗ੍ਰਿਫਤਾਰ ਕਰ ਲਿਆਂਦਾ ਕਰ ਲਿਆ ਜਾਂਦਾ, ਕਿਉਂਕਿ ਪਿੰਡ ਵਾਲੇ ਵੀ ਲਾਹਨਤਾਂ ਪਾਉਂਦੇ ਨੇ ਜੀ ਉਹਨਾਂ ਨੂੰ, ਕੁੜੀ ਵਾਲਿਆਂ ਨੂੰ, ਹਨਾ। ਤੇ ਉਹ ਸੁਮਨ ਅਰੈਸਟ ਕਰ ਲਈ ਜਾਂਦੀ ਹੈ ਕਿਉਂਕਿ ਅਸਲੀ ਮਾਸਟਰਮਾਈਂਡ ਤਾਂ ਉਹੀ ਸੀਗੀ ਨਾ। ਤੇ ਤਿੰਨੋਂ ਉਹਦੇ ਸਾਥੀ ਜਿਹੜੇ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤੇ ਜਾਂਦੇ ਆ। ਹੁਣ ਤੁਸੀਂ ਦੇਖ ਲਓ ਜੀ, ਮਾੜੇ ਕੰਮਾਂ ਦੇ ਜਿਹੜੇ ਮਾੜੇ ਨਤੀਜੇ ਆ ਉਹ ਸਾਹਮਣੇ ਆਉਂਦੇ ਨੇ। ਇਸ ਕਰਕੇ ਕਦੇ ਵੀ ਝੂਠ ਦੀ ਬੁਨਿਆਦ ਤੇ ਕੋਈ ਵੀ ਰਿਸ਼ਤਾ ਜਿਹੜਾ ਨਾ ਬਣਾਇਆ ਕਰੋ। ਤੇ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ, ਇਹ ਘਟਨਾ ਜਿਹੜੀ ਇੱਕ ਸੱਚੀ ਘਟਨਾ ਸੀ, ਤੇ ਆਪਣੀ ਰਾਏ ਹੈ ਜਿਹੜੀ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।